ਪਾਣੀ ਰੋਕਤਾ, ਕਹਿੰਦੇ ਜੀ ਆਹ ਚੱਕੋ ਜੀ, ਐਂ ਕੀਤਾ ਸਿੱਟ ਰਹੇ ਆ ਵੀ ਲਓ ਜੀ, ਮਾਨ ਸਾਹਿਬ ਨੇ ਕਮਾਲ ਕਰਤੀ। ਹੁਣ ਰੀਲਾਂ ਚੱਲਣਗੀਆਂ, ਬੋਰਡ ਲੱਗਣਗੇ ਪੰਜਾਬ ਦੇ ਵਿੱਚ, ਪਾਣੀਆਂ ਦਾ ਰਖਵਾਲਾ ਪੰਜਾਬ ਦਾ ਪੁੱਤਰ ਭਗਵੰਤ ਸਿੰਘ ਮਾਨ। ਕੀ ਜਿਹੜਾ ਇਹ ਇਹਨਾਂ ਨੇ ਸਰਕਾਰ ਨੇ ਮਤਾ ਲਿਆਂਦਾ, ਕੀ ਇਹ ਮਤਾ ਆਉਣ ਦੇ ਨਾਲ ਪੰਜਾਬ ਦੇ ਜਿਹੜੇ ਡੈਮ ਨੇ ਕੀ ਉਹ ਪੰਜਾਬ ਕੋਲੇ ਆ ਜਾਣਗੇ? ਕੀ ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਹੱਕ ਪੂਰਨ ਤੌਰ ਤੇ ਹੋ ਜਾਊਗਾ? ਇੱਥੇ ਸਾਰੀਆਂ ਧਿਰਾਂ ਨੇ ਆਪਣੀ ਪਿੱਠ ਥਪਾਉਣ ਦੀ ਕੋਸ਼ਿਸ਼ ਕੀਤੀ। ਸਭ ਤੋਂ ਵੱਧ ਜ਼ੋਰ ਲੱਗਿਆ ਸਰਕਾਰ ਦਾ, ਮਾਨ ਸਾਹਿਬ ਦਾ, ਕਿ ਮੈਂ ਬਹੁਤ ਵੱਡਾ ਪਾਣੀਆਂ ਦਾ ਰਾਖਾ ਹਾਂ। 47 ਤੋਂ ਲੈ ਕੇ ਪੰਜਾਬ ਦੇ ਪਾਣੀਆਂ ਦੀ ਲੁੱਟ ਹੋਈ ਆ, ਤਾਂ ਉਹਦੇ ਵਿੱਚ ਸਾਰੀਆਂ ਧਿਰਾਂ ਦੋਸ਼ੀ ਨੇ। ਸਭ ਤੋਂ ਵੱਡੇ ਦੋਸ਼ੀ ਨੇ ਕਾਂਗਰਸੀ। ਹੁਣ ਮਾਨ ਸਰਕਾਰ ਨੇ ਇੱਕ ਆਪਦੇ ਸਿਰ ਜਿਹੜਾ ਸਿਹਰਾ ਬੰਨ੍ਹਣ ਦੇ ਲਈ ਇੱਕ ਨਵਾਂ ਸੱਪ ਕੱਢਤਾ। ਕੀ ਇਹ ਡੈਮ ਸੇਫਟੀ ਐਕਟ ਜਿਹੜਾ ਅੱਜ ਮਤਾ ਲਿਆਂਦਾ ਗਿਆ ਉਹਦੇ ਖਿਲਾਫ ਇਹ ਕਿਤੇ ਖੜੂਗਾ ਕਿ ਨਹੀਂ ਖੜੂਗਾ, ਇਹ ਸਵਾਲ ਆ ਜੀ। ਇਹ ਕਦੇ ਨਹੀਂ ਖੜਨਾ ਭਰਾਵੋ। ਮੈਂ ਪੰਜਾਬ ਸਰਕਾਰ ਨੂੰ, ਮਾਨ ਸਾਹਿਬ ਨੂੰ, ਜਿੰਨੇ ਦੂਜੇ ਤੀਜੇ ਕਾਂਗਰਸੀ ਬਾਦਲ ਰੌਲਾ ਪਾਉਣ ਵਾਲੇ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਜਨਾਬ, ਜਦੋਂ ਪੰਜਾਬ ਦੇ ਡੈਮਾਂ ਦਾ ਪ੍ਰਬੰਧ ਪੰਜਾਬ ਕੋਲੇ ਹੈ ਹੀ ਨਹੀਂ ਤੇ ਫਿਰ ਰੱਖਿਆ ਕਿਹੜੀ ਗੱਲ ਦੀ ਕਰਨੀ ਹੈ? ਤੇ ਇਹ ਕਿਉਂ ਗੁੰਮਰਾਹ ਕੀਤਾ ਜਾ ਰਿਹਾ ਪੰਜਾਬ ਦੇ ਲੋਕਾਂ ਨੂੰ? ਪਹਾੜਾਂ ਦੇ ਵਿੱਚ ਕਦੇ ਪਾਣੀ ਨਾ ਰੋਕਿਆ ਨਾ ਰੋਕਿਆ ਜਾ ਸਕਦਾ। ਜਿਹੜੀ ਸਟੇਟ ਦਾ, ਜਿਹੜੀ ਧਰਤੀ ਦਾ ਨੁਕਸਾਨ ਪਾਣੀ ਕਰਦਾ, ਦਰਿਆ ਕਰਦੇ ਆ, ਉਸੇ ਧਰਤੀ ਦਾ ਹੱਕ ਉਹਨਾਂ ਪਾਣੀਆਂ ਤੇ ਹੁੰਦਾ। ਇਹ ਜਿਹੜਾ ਰਾਈਪੇਰੀਅਨ ਸਿਧਾਂਤ ਆ ਦੁਨੀਆ 'ਚ ਲਾਗੂ ਹੁੰਦਾ ਹੈ। ਜਿਹੜਾ ਪੈਸਾ ਪੰਜਾਬ ਦਾ ਪੰਜਾਬ ਨੂੰ ਮਿਲਦਾ ਰਿਹਾ, ਰਾਜਸਥਾਨ ਨੂੰ ਪਾਣੀ ਦਾ ਜਾਂਦਾ ਜਿਹੜਾ ਪਾਣੀ ਹੈ, ਉਹਦੇ ਪੈਸੇ ਮੰਗੇ ਗਏ, ਉਹਦੀ ਗੱਲ ਕੀਤੀ ਗਈ, ਜਾਂ ਇਹ ਗੱਲ ਕੀਤੀ ਗਈ ਵੀ ਨਹੀਂ ਜੇ ਪਾਣੀ ਸਾਡਾ ਹੱਕ ਹੈ ਅਸੀਂ ਕਿਉਂ ਦੇਈਏ? ਹੁਣ ਇਹਨਾਂ ਦਾ ਇੱਕੋ ਅਮਨ ਅਰੋੜਾ ਜੀ ਨੇ, ਆਪਣੇ ਮੰਤਰੀ ਸਾਹਿਬ, ਉਹ ਕਹਿ ਰਹੇ ਆ ਜੀ ਧੌਣ ਤੇ ਗੋਡਾ ਰੱਖ ਕੇ ਨਹੀਂ, ਪਿਆਰ ਨਾਲ ਜੋ ਮਰਜ਼ੀ ਲੈ ਲਓ। ਹੱਦ ਹੋ ਗਈ ਤੁਹਾਡੇ ਵਾਲੀ। ਇਹ ਤਾਂ ਉਹ ਗੱਲ ਹੋ ਗਈ ਵੀ ਜਦੋਂ ਕੋਈ ਬੰਦਾ ਕਹਿੰਦੇ ਚਾਰ ਮਾਰਦਾ ਚਪੇੜਾਂ, ਉਹ ਮੂਹਰੋਂ ਮਾੜਾ ਬੰਦਾ ਕੁਛ ਕਰਨ ਜੋਗਰਾ ਹੁੰਦਾ ਨਹੀਂ, ਉਹ ਕਹਿੰਦਾ ਕਿਉਂ ਕੁੱਟੀ ਜਾਂਦਾ, ਤੂੰ ਮੈਨੂੰ ਆਹੀ ਗੱਲ ਪਿਆਰ ਨਾਲ ਕਹਿ ਦਿੰਦਾ, ਮੈਂ ਤੈਨੂੰ ਪਹਿਲੇ ਹੀ ਦੇ ਦਿੰਦਾ। ਉਹ ਗੱਲ ਇਹਨਾਂ ਦੀ ਹੈ। ਮੈਂ ਮਾਨ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜਨਾਬ, ਜਿਹੜਾ 4 ਅਪ੍ਰੈਲ ਤੋਂ 4000 ਕਿਊਸਕ ਪਾਣੀ ਤੁਸੀਂ ਛੱਡਿਆ ਵਾਧੂ ਹਰਿਆਣੇ ਨੂੰ, ਉਹ ਕਿਹਦੇ ਕਹਿਣ ਤੇ ਛੱਡਿਆ? ਸਤਿ ਸ੍ਰੀ ਅਕਾਲ ਪੰਜਾਬੀਓ।
ਅੱਜ ਆਪਾਂ ਗੱਲ ਕਰਨੀ ਹੈ ਜਿਹੜਾ ਅੱਜ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੋਇਆ ਇੱਕ ਦਿਨ ਦਾ, ਉਹਦੇ ਵਿੱਚ ਡੈਮ ਸੇਫਟੀ ਐਕਟ, ਜਾਣੀ ਕਿ ਡੈਮਾਂ ਦੀ ਰੱਖਿਆ ਲਈ, ਸੁਰੱਖਿਆ ਲਈ ਜਿਹੜਾ ਕੇਂਦਰ ਨੇ ਕਾਨੂੰਨ ਬਣਾਇਆ ਸੀਗਾ, ਉਹਦੇ ਵਿਰੁੱਧ ਮਤਾ ਪਾਇਆ ਗਿਆ। ਧਿਆਨ ਨਾਲ ਸੁਣਿਓ, ਸਾਂਝਾ ਵੀ ਕਰਦੇ ਜਾਇਓ, ਕਿਉਂਕਿ ਆਪਾਂ ਪੰਜਾਬੀਆਂ ਨੇ ਜੇ ਮਾਰ ਖਾਧੀ ਆ, ਇਸੇ ਕਰਕੇ ਖਾਧੀ ਆ ਵੀ ਜਿੰਨੇ ਵੀ ਸਾਡੇ ਪੰਜਾਬ ਦੇ ਅਹਿਮ ਤੇ ਗੰਭੀਰ ਮਸਲੇ ਨੇ, ਜਿਨ੍ਹਾਂ ਬਾਰੇ ਪੰਜਾਬ ਨੂੰ ਬਹੁਤ ਸੰਜੀਦਾ ਹੋ ਕੇ ਸੋਚਣ ਦੀ ਲੋੜ ਹੈ, ਉਹਨਾਂ ਮੁੱਦਿਆਂ ਬਾਰੇ ਅਸੀਂ ਗੱਲਬਾਤ ਨਾ ਸੁਣਨ ਨੂੰ ਤਿਆਰ ਹੈਗੇ ਆ ਤੇ ਨਾ ਅਸੀਂ ਕਰਨ ਨੂੰ ਤਿਆਰ ਹੈਗੇ, ਜਿਹਦੇ ਕਰਕੇ ਅੱਜ ਇਹਨਾਂ ਹਾਲਾਤਾਂ ਨੂੰ ਜਿਹੜਾ ਉਹ ਪੰਜਾਬ ਪਹੁੰਚਿਆ। ਜਾਣੇ ਡੈਮਾਂ ਦੀ ਰੱਖਿਆ ਦਾ ਜਿਹੜਾ ਕਾਨੂੰਨ ਹੈ, ਕੇਂਦਰ ਨੇ 2020 ਦੇ ਵਿੱਚ ਲਿਆ ਕੇ ਤੇ ਸਾਰੇ ਡੈਮਾਂ ਦਾ ਪ੍ਰਬੰਧ ਆਪਣੇ ਹੱਥ 'ਚ ਕਰ ਲਿਆ। ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ ਪੰਜਾਬ ਸਰਕਾਰ ਨੇ ਨਾਲ ਜਿੰਨੀਆਂ ਵਿਰੋਧੀ ਧਿਰਾਂ ਸੀਗੀਆਂ, ਸਾਰਿਆਂ ਨੇ ਸਹਿਮਤੀ ਦੇ ਨਾਲ ਇਹਦੇ ਖਿਲਾਫ ਇੱਕ ਰੈਜੂਲੇਸ਼ਨ, ਇੱਕ ਮਤਾ ਲਿਆਂਦਾ ਕਿ ਇਹ ਕਾਨੂੰਨ ਹੈ ਜਿਹੜਾ ਡੈਮ ਸੇਫਟੀ ਐਕਟ ਕਾਨੂੰਨ ਜਿਹੜਾ ਬਣਿਆ ਹੋਇਆ, ਇਹਨੂੰ ਅਸੀਂ ਰੱਦ ਕਰਦੇ ਹਾਂ। ਹੁਣ ਸਵਾਲ ਪੈਦਾ ਹੁੰਦਾ ਕਿ ਜਿਹੜਾ ਇਹ ਇਹਨਾਂ ਨੇ ਸਰਕਾਰ ਨੇ ਮਤਾ ਲਿਆਂਦਾ, ਕੀ ਇਹ ਮਤਾ ਆਉਣ ਦੇ ਨਾਲ ਪੰਜਾਬ ਦੇ ਜਿਹੜੇ ਡੈਮ ਨੇ, ਕੀ ਉਹ ਪੰਜਾਬ ਕੋਲੇ ਆ ਜਾਣਗੇ? ਕੀ ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਹੱਕ ਪੂਰਨ ਤੌਰ ਤੇ ਹੋ ਜਾਊਗਾ? ਇਹ ਸਮਝਣ ਦੀ ਲੋੜ ਆ। ਇੱਥੇ ਸਾਰੀਆਂ ਧਿਰਾਂ ਨੇ ਆਪਣੀ ਪਿੱਠ ਥਪਾਉਣ ਦੀ ਕੋਸ਼ਿਸ਼ ਕੀਤੀ। ਸਭ ਤੋਂ ਵੱਧ ਜ਼ੋਰ ਲੱਗਿਆ ਸਰਕਾਰ ਦਾ, ਮਾਨ ਸਾਹਿਬ ਦਾ, ਕਿ ਮੈਂ ਬਹੁਤ ਵੱਡਾ ਪਾਣੀਆਂ ਦਾ ਰਾਖਾ ਹਾਂ। ਦੇਖੋ, ਜੇ ਅੱਜ ਤੱਕ 47 ਤੋਂ ਲੈ ਕੇ ਪੰਜਾਬ ਦੇ ਪਾਣੀਆਂ ਦੀ ਲੁੱਟ ਹੋਈ ਆ, ਤਾਂ ਉਹਦੇ ਵਿੱਚ ਸਾਰੀਆਂ ਧਿਰਾਂ ਦੋਸ਼ੀ ਨੇ। ਸਭ ਤੋਂ ਵੱਡੇ ਦੋਸ਼ੀ ਨੇ ਕਾਂਗਰਸੀ। ਲੰਮਾ ਸਮਾਂ ਰਾਜ ਕੀਤਾ ਕਾਂਗਰਸ ਨੇ ਤੇ ਲਗਾਤਾਰ ਪੰਜਾਬ ਦੇ ਪਾਣੀ ਲੁੱਟੇ। ਪੰਜਾਬ ਦੇ ਡੈਮਾਂ ਦੇ ਖਿਲਾਫ, ਪੰਜਾਬ ਦੇ ਪਾਣੀਆਂ ਦੇ ਖਿਲਾਫ, ਪੰਜਾਬ ਦੇ ਹੈੱਡਵਰਕਸ ਦੇ ਖਿਲਾਫ ਜਿਹੜੇ ਕਾਨੂੰਨ ਬਣਾਏ ਜਾਂ ਸਮੇਂ-ਸਮੇਂ ਤੇ ਜਿਹੜੇ ਪੰਜਾਬ ਦੇ ਪਾਣੀ ਲੁੱਟ ਕੇ ਦੂਜੇ ਸੂਬਿਆਂ ਨੂੰ ਦਿੱਤੇ ਗਏ, ਉਹ ਸਭ ਤੋਂ ਵੱਡੇ ਭਾਗੀਦਾਰ ਵਿੱਚ ਕਾਂਗਰਸੀ ਨੇ।
ਪਰ ਹੁਣ ਮਾਨ ਸਰਕਾਰ ਨੇ ਇੱਕ ਆਪਦੇ ਸਿਰ ਜਿਹੜਾ ਸਿਹਰਾ ਬੰਨਣ ਦੇ ਲਈ ਇੱਕ ਨਵਾਂ ਸੱਪ ਕੱਢਤਾ। ਪੰਜਾਬੀਓ, ਸਾਨੂੰ ਪਤਾ ਹੋਣਾ ਚਾਹੀਦਾ ਵੀ 21 ਮਈ ਦਾ ਜਿਹੜਾ ਦਿਨ ਹੈ, 21 ਮਈ ਤੋਂ ਨਵਾਂ ਸਾਲ ਸ਼ੁਰੂ ਹੋ ਜਾਂਦਾ ਪਾਣੀਆਂ ਦਾ। ਜਿਹੜੀ ਪਾਣੀਆਂ ਦੀ ਵੰਡ ਹੁੰਦੀ ਹੈ, ਰਾਜਸਥਾਨ ਨੂੰ ਕਿੰਨਾ ਦੇਣਾ ਹੈ, ਹਰਿਆਣੇ ਨੂੰ ਕਿੰਨਾ ਦੇਣਾ ਹੈ, ਦਿੱਲੀ ਨੂੰ ਕਿੰਨਾ ਦੇਣਾ ਹੈ, ਜੰਮੂ ਕਸ਼ਮੀਰ ਨੂੰ ਕਿੰਨਾ ਦੇਣਾ ਤੇ ਪੰਜਾਬ ਨੂੰ ਕਿੰਨਾ ਦੇਣਾ ਹੈ। ਇਹ ਪਾਣੀਆਂ ਦੀ ਨਵੇਂ ਸਿਰੇ ਤੋਂ ਜਿਹੜੀ ਸ਼ੁਰੂਆਤ ਹੈ ਵੀ ਇਸ ਦਿਨ ਤੋਂ ਭਾਈ ਤੁਹਾਡੀ ਸ਼ੁਰੂਆਤ ਹੋ ਗਈ ਹੁਣ ਪਾਣੀਆਂ ਦੀ, ਉਹ 21 ਮਈ ਹੈ। ਅੱਜ 5 ਤਰੀਕ ਹੈ, 20 ਦਿਨ ਦੀ ਗੱਲ ਹੈ, 15 ਦਿਨ ਦੀ ਗੱਲ ਹੈ। 15 ਦਿਨ ਰੌਲਾ ਗੋਲਾ ਪੈਣਾ, 15 ਦਿਨਾਂ ਬਾਅਦ ਪਾਣੀਆਂ ਦਾ ਨਵਾਂ ਸਾਲ ਸ਼ੁਰੂ ਹੋ ਜਾਣਾ ਤੇ ਹਰਿਆਣੇ ਨੂੰ ਜਿਹੜਾ ਪਾਣੀ ਜਾਂਦਾ ਉਹ ਮਿਲਣ ਲੱਗ ਜਾਣਾ। ਕੀ ਇਹ ਡੈਮ ਸੇਫਟੀ ਐਕਟ ਜਿਹੜਾ ਅੱਜ ਮਤਾ ਲਿਆਂਦਾ ਗਿਆ ਉਹਦੇ ਖਿਲਾਫ ਇਹ ਕਿਤੇ ਖੜੂਗਾ ਕਿ ਨਹੀਂ ਖੜੂਗਾ, ਇਹ ਸਵਾਲ ਆ ਜੀ। ਇਹ ਕਦੇ ਨਹੀਂ ਖੜਨਾ ਭਰਾਵੋ, ਇਹ ਯਾਦ ਰੱਖਿਓ, ਇਹ ਸਿਰਫ ਗੁੰਮਰਾਹ ਕੀਤਾ ਗਿਆ ਪੰਜਾਬ ਦੇ ਲੋਕਾਂ ਨੂੰ। ਇਹ ਐਕਟ, ਇਹ ਜਿਹੜਾ ਮਤਾ ਪਾਸ ਕਰ ਦਿੱਤਾ ਗਿਆ, ਇਹ ਮਤਾ ਕਿਤੇ ਨਹੀਂ ਖੜਨਾ। ਤੁਹਾਨੂੰ ਯਾਦ ਹੋਣਾ ਹੈ, ਕੈਪਟਨ ਅਮਰਿੰਦਰ ਸਿੰਘ ਨੇ ਇੱਕ ਮਤਾ ਲਿਆਂਦਾ ਸੀਗਾ ਜਿਹੜਾ ਪੰਜਾਬ ਪੁਨਰਗਠਨ ਐਕਟ ਆ, ਜਿਹਦੀ ਧਾਰਾ 78, 79 ਤੇ 80, ਉਹਦੇ ਖਿਲਾਫ ਇੱਕ ਮਤਾ ਲਿਆਂਦਾ ਸੀ। ਉਹ ਮਤੇ ਦਾ ਕੀ ਬਣਿਆ? ਕੁਛ ਮਿਲਿਆ ਉਹਦੇ ਚੋਂ? ਰੁਲ ਗਿਆ। ਜਦੋਂ ਪੰਜਾਬ ਦੀ 50 ਕਿਲੋਮੀਟਰ ਦਾ ਏਰੀਆ ਪੰਜਾਬ ਦਾ ਹੱਦ ਦੇ ਨਾਲ ਨਾਲ BSF ਦੇ ਅਧੀਨ ਕੀਤਾ ਗਿਆ, ਉਹਦੇ ਖਿਲਾਫ ਵੀ ਇੱਕ ਮਤਾ ਲਿਆਂਦਾ ਗਿਆ ਸੀਗਾ, ਉਹ ਮਤੇ ਦਾ ਕੁਝ ਬਣਿਆ? ਦੂਜੀ ਗੱਲ, ਸਵਾਲ ਇਹ ਪੈਦਾ ਹੁੰਦਾ, ਇਹਨਾਂ ਨੇ ਅੱਜ ਮਤਾ ਲਿਆਂਦਾ ਡੈਮ ਸੇਫਟੀ ਐਕਟ, ਜਾਣੇ ਕਿ ਡੈਮਾਂ ਦੇ ਸੁਰੱਖਿਆ ਰੱਖਿਆ ਕਰਨ ਦਾ ਜਿਹੜਾ ਕਾਨੂੰਨ ਹੈ, ਉਹਦੇ ਖਿਲਾਫ ਮਤਾ ਲਿਆਂਦਾ। ਮੈਂ ਪੰਜਾਬ ਸਰਕਾਰ ਨੂੰ, ਮਾਨ ਸਾਹਿਬ ਨੂੰ, ਜਿੰਨੇ ਦੂਜੇ ਤੀਜੇ ਕਾਂਗਰਸੀ ਬਾਦਲ ਰੌਲਾ ਪਾਉਣ ਵਾਲੇ, ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਜਨਾਬ, ਜਦੋਂ ਪੰਜਾਬ ਦੇ ਡੈਮਾਂ ਦਾ ਪ੍ਰਬੰਧ ਪੰਜਾਬ ਕੋਲੇ ਹੈ ਹੀ ਨਹੀਂ, ਤੇ ਫਿਰ ਰੱਖਿਆ ਕਿਹੜੀ ਗੱਲ ਦੀ ਕਰਨੀ ਹੈ? ਨਾ ਪੰਜਾਬ ਦੇ ਡੈਮਾਂ ਦਾ ਪ੍ਰਬੰਧ ਪੰਜਾਬ ਕੋਲੇ ਆ, ਨਾ ਪੰਜਾਬ ਦੇ ਜਿੰਨੇ ਹੈੱਡਵਰਕਸ ਹੈ ਉਹਦਾ ਪ੍ਰਬੰਧ ਪੰਜਾਬ ਕੋਲੇ ਆ। ਇਹ ਤਾਂ ਜਦੋਂ ਪੰਜਾਬ ਪੁਨਰਗਠਨ ਐਕਟ ਲਿਆਂਦਾ ਗਿਆ ਸੀਗਾ, ਉਹਨਾਂ ਨੇ ਸਾਫ਼ ਤੌਰ ਤੇ ਜਿਹੜੀ ਧਾਰਾ ਉਹਦੀ 78, 79, 80 ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਹੋਇਆ ਹੈ ਕਿ ਡੈਮਾਂ ਦਾ ਪ੍ਰਬੰਧ, ਹੈੱਡਵਰਕਸ ਦਾ ਪ੍ਰਬੰਧ ਸੈਂਟਰ ਕੋਲੇ ਹੈ। ਸੈਂਟਰ ਤੈਅ ਕਰੂਗਾ ਕਿਹਨੂੰ ਕਿੰਨਾ ਪਾਣੀ ਦੇਣਾ, ਕਿਹਨੂੰ ਕਿੰਨਾ ਪਾਣੀ ਦੇਣਾ। ਜਦੋਂ ਆਪਣੇ ਪੰਜਾਬ ਕੋਲੇ ਡੈਮਾਂ ਦਾ ਪ੍ਰਬੰਧ ਹੀ, ਡੈਮਾਂ ਦਾ ਕੰਟਰੋਲ ਹੀ ਹੈ ਨਹੀਂ, ਤੇ ਰੱਖਿਆ ਕਿਹਨੇ ਕਰਨੀ ਹੈ? ਤੇ ਇਹ ਕਿਉਂ ਗੁੰਮਰਾਹ ਕੀਤਾ ਜਾ ਰਿਹਾ ਪੰਜਾਬ ਦੇ ਲੋਕਾਂ ਨੂੰ?
ਜੇ ਇਹਨਾਂ ਨੇ ਗੱਲ ਕਰਨੀ ਸੀ ਤਾਂ ਗੱਲ ਕਰਨੀ ਸੀ ਜਾਂ ਪੰਜਾਬ ਪੁਨਰਗਠਨ ਐਕਟ ਦੇ ਉੱਤੇ ਜੀ 78, 79, 80 ਦੀ ਧਾਰਾ ਲਾਈ ਗਈ ਹੈ, ਉਹਨੂੰ ਰੱਦ ਕਰਨ ਦੀ ਗੱਲ ਕਰਨੀ ਸੀ। ਨਾਲੇ ਐ ਨਹੀਂ ਰੱਦ ਹੁੰਦੇ। ਜਦੋਂ ਆਪਾਂ ਮੰਨਦੇ ਹਾਂ ਪਾਣੀ ਦਾ ਜਿਹੜਾ ਇਹ ਸਟੇਟ ਸਬਜੈਕਟ ਹੈ, ਸਟੇਟ ਦੇ ਹਿੱਸੇ ਆਉਂਦਾ ਪਾਣੀ ਦਾ ਜਿਹੜਾ ਕਾਨੂੰਨ ਹੈ, ਪਰ ਜਦੋਂ ਸੈਂਟਰ ਤੇ ਕੋਈ ਸਟੇਟ, ਕੋਈ ਸੂਬਾ ਦੋ ਕਾਨੂੰਨ ਬਣਾ ਲਏ ਜਾਂਦੇ ਆ, ਤਾਂ ਉਹਨਾਂ ਦੇ ਵਿੱਚੋਂ ਸੰਵਿਧਾਨ ਕਹਿੰਦਾ ਵੀ ਸੈਂਟਰ ਵਾਲਾ ਹੀ ਕਾਨੂੰਨ ਜਿਹੜਾ ਉਹ ਲਾਗੂ ਹੋਊਗਾ ਤੇ ਮੰਨਿਆ ਜਾਊਗਾ। ਸੋ ਇਸ ਲਈ ਬੇਤੁਕੀਆਂ ਗੱਲਾਂ ਨੇ, ਇਹਦਾ ਕੋਈ ਅਰਥ ਨਹੀਂ ਹੈਗਾ। ਅੱਜ ਜੋ ਇਹਨਾਂ ਨੇ ਖੱਜਲ ਖੁਆਰ ਉੱਥੇ ਆਪਣਾ ਜੋ ਇਹਨਾਂ ਨੇ ਕੀਤਾ ਡਰਾਮਾ ਵੀ ਅਸੀਂ ਇੱਕ ਬੂੰਦ ਨਹੀਂ ਜਾਣ ਦੇਣੀ ਜੀ, ਇਹ ਡਰਾਮਾ ਬਹੁਤ ਕਰ ਰਹੇ ਆ, ਅਸੀਂ ਇੱਕ ਬੂੰਦ ਨਹੀਂ ਜਾਣ ਦੇਣੀ, ਪੰਜਾਬ ਕੋਲ ਤਾਂ ਪਾਣੀ ਹੈ ਨਹੀਂ। ਗੱਲ ਬੂੰਦ ਦੇਣੀ ਨਾ ਦੇਣੀ ਦੀ ਗੱਲ ਨਹੀਂ, ਗੱਲ ਇਹ ਨਹੀਂ ਕਿ ਪੰਜਾਬ ਕੋਲੇ ਪਾਣੀ ਹੈ ਨਹੀਂ, ਗੱਲ ਮੁੱਦੇ ਤੇ ਆਓ ਕਿ ਇਹਨਾਂ ਪਾਣੀਆਂ ਦੇ ਉੱਤੇ ਪੰਜਾਬ ਦਾ ਹੱਕ ਹੈ, ਕਿਉਂਕਿ ਪੰਜਾਬ ਲੋਅਰ ਰਿਪੇਰੀਅਨ ਸਟੇਟ ਹੈ, ਅੱਪਰ ਰਿਪੇਰੀਅਨ ਸਟੇਟ ਹਿਮਾਚਲ ਹੈ। ਪਹਾੜਾਂ ਦੇ ਵਿੱਚ ਕਦੇ ਪਾਣੀ ਨਾ ਰੋਕਿਆ ਨਾ ਰੋਕਿਆ ਜਾ ਸਕਦਾ। ਜਿਹੜੀ ਸਟੇਟ ਦਾ, ਜਿਹੜੀ ਧਰਤੀ ਦਾ ਨੁਕਸਾਨ ਪਾਣੀ ਕਰਦਾ, ਦਰਿਆ ਕਰਦੇ ਆ, ਉਸੇ ਧਰਤੀ ਦਾ ਹੱਕ ਉਹਨਾਂ ਪਾਣੀਆਂ ਤੇ ਹੁੰਦਾ। ਇਹ ਜਿਹੜਾ ਰਾਈਪੇਰੀਅਨ ਸਿਧਾਂਤ ਆ ਦੁਨੀਆ 'ਚ ਲਾਗੂ ਹੁੰਦਾ ਹੈ। ਇਹ ਸਿਧਾਂਤ ਹੈ ਦੁਨੀਆ ਭਰ ਦੇ ਪਾਣੀਆਂ ਦੀ ਵੰਡ ਹੋਈ ਹੈ, ਭਾਰਤ ਦੇ ਵਿੱਚ ਵੰਡ ਹੋਈ ਹੈ, ਕਾਵੇਰੀ ਨਦੀ ਦੀ ਵੰਡ ਹੋਈ ਹੈ, ਬ੍ਰਹਮਪੁੱਤਰ ਦਰਿਆ ਦੀ ਵੰਡ ਹੋਈ ਹੈ, ਜਿਹੜੀ ਸਿੰਧੂ ਜਲ ਜਿਹੜਾ ਸਮਝੌਤਾ ਹੋਇਆ ਸੀ ਉਹ ਇਹਦੇ ਤਹਿਤ ਵੰਡਿਆ ਗਿਆ। ਗੱਲ ਇਹ ਕਰਨੀ ਚਾਹੀਦੀ ਵੀ ਸਾਡਾ ਜਿਹੜਾ ਰਾਜਸਥਾਨ ਨੂੰ ਪਾਣੀ ਜਾ ਰਿਹਾ ਜਾਂ ਹੋਰ ਸੂਬਿਆਂ ਨੂੰ ਪਾਣੀ ਜਾ ਰਿਹਾ, ਉਹਦੀ ਰਾਇਲਟੀ ਦੀ ਗੱਲ ਕੀਤੀ ਗਈ? ਜਿਹੜਾ ਪੈਸਾ ਪੰਜਾਬ ਦਾ ਪੰਜਾਬ ਨੂੰ ਮਿਲਦਾ ਰਿਹਾ, ਰਾਜਸਥਾਨ ਨੂੰ ਪਾਣੀ ਦਾ ਜਾਂਦਾ ਜਿਹੜਾ ਪਾਣੀ ਹੈ, ਉਹਦੇ ਪੈਸੇ ਮੰਗੇ ਗਏ, ਉਹਦੀ ਗੱਲ ਕੀਤੀ ਗਈ? ਜਾਂ ਇਹ ਗੱਲ ਕੀਤੀ ਗਈ ਵੀ ਨਹੀਂ ਜੇ ਪਾਣੀ ਸਾਡਾ ਹੱਕ ਹੈ ਅਸੀਂ ਕਿਉਂ ਦੇਈਏ? ਹੁਣ ਇਹਨਾਂ ਦਾ ਇੱਕ ਅਮਨ ਅਰੋੜਾ ਜੀ ਨੇ ਆਪਣੇ ਮੰਤਰੀ ਸਾਹਿਬ, ਉਹ ਕਹਿ ਰਹੇ ਜੀ ਧੌਣ ਤੇ ਗੋਡਾ ਰੱਖ ਕੇ ਨਹੀਂ, ਪਿਆਰ ਨਾਲ ਜੋ ਮਰਜ਼ੀ ਲੈ ਲਓ। ਹੱਦ ਹੋ ਗਈ ਤੁਹਾਡੇ ਵਾਲੀ। ਇਹ ਤਾਂ ਉਹ ਗੱਲ ਹੋ ਗਈ ਵੀ ਜਦੋਂ ਕੋਈ ਬੰਦਾ ਕਹਿੰਦੇ ਚਾਰ ਮਾਰਦਾ ਚਪੇੜਾਂ, ਉਹ ਮੂਹਰੋਂ ਮਾੜਾ ਬੰਦਾ ਕੁਛ ਕਰਨ ਜੋਗਰਾ ਹੁੰਦਾ ਨਹੀਂ, ਉਹ ਕਹਿੰਦਾ ਕਿਉਂ ਕੁੱਟੀ ਜਾਂਦਾ, ਤੂੰ ਮੈਨੂੰ ਆਹੀ ਗੱਲ ਪਿਆਰ ਨਾਲ ਕਹਿ ਦਿੰਦਾ, ਮੈਂ ਤੈਨੂੰ ਪਹਿਲੇ ਹੀ ਦੇ ਦਿੰਦਾ। ਉਹ ਗੱਲ ਇਹਨਾਂ ਦੀ ਹੈ। ਉਹ ਸਾਰਾ ਸੈਂਟਰ ਦੇ ਹੱਥ ਸੈਂਟਰਲਾਈਜ਼ ਹੋ ਗਈਆਂ ਸਾਰੀਆਂ ਪਾਵਰਾਂ, ਕੇਂਦਰ ਨੇ ਸਾਰਾ ਕੁਝ ਆਪਣੇ ਹੱਥ 'ਚ ਕਰ ਲਿਆ। ਗੱਲ ਹੋ ਰਹੀ ਹੈ ਫੈਡਰਲਿਜ਼ਮ ਦੀ, ਰਾਜਾਂ ਦੇ ਵੱਧ ਅਧਿਕਾਰਾਂ ਦੀ। ਜਦੋਂ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਹੁੰਦੀ ਹੈ, ਰਾਜਾਂ ਤੇ ਹੱਕਾਂ ਤੇ ਡਾਕਿਆਂ ਦੀ ਗੱਲ ਹੁੰਦੀ ਹੈ, ਜਦੋਂ ਕਸ਼ਮੀਰ ਨੂੰ ਤੋੜਿਆ ਜਾਂਦਾ ਹੈ, ਕਸ਼ਮੀਰ ਨੂੰ ਦੋ ਤਿੰਨ ਥਾਈਂ ਵੰਡ ਦਿੱਤਾ ਜਾਂਦਾ ਹੈ, ਉਦੋਂ ਕੇਜਰੀਵਾਲ ਭਗਵੰਤ ਮਾਨ ਦਾ ਜਿਹੜਾ ਭਾਈ ਬੌਸ ਹੈ ਉਹ ਜਾ ਕੇ ਸੈਂਟਰ ਦੀ ਸਰਕਾਰ ਨਾਲ ਖੜ ਜਾਂਦਾ ਹੈ ਕਿ ਤੁਸੀਂ ਸਹੀ ਫੈਸਲਾ ਕੀਤਾ।
ਜਦੋਂ ਹਰਿਆਣੇ ਦੀਆਂ ਵੋਟਾਂ ਹੁੰਦੀਆਂ ਨੇ, ਪਤਾ ਹੁੰਦਾ ਵੀ ਹਰਿਆਣੇ 'ਚ ਵੋਟਾਂ ਲੈਣੀਆਂ ਨੇ, ਉਦੋਂ ਕੇਜਰੀਵਾਲ ਸਾਹਿਬ ਜਨਾਬ ਹਰਿਆਣੇ 'ਚ ਜਾ ਕੇ ਕਹਿੰਦੇ ਆ ਕਿ ਅਸੀਂ ਤੁਹਾਨੂੰ ਪਾਣੀ ਦੇਵਾਂਗੇ। ਜਦੋਂ ਦਿੱਲੀ ਦੀਆਂ ਚੋਣਾਂ ਹੁੰਦੀਆਂ ਨੇ, ਦਿੱਲੀ ਦੀਆਂ ਚੋਣਾਂ ਤੋਂ ਪਹਿਲਾਂ ਕੇਜਰੀਵਾਲ ਦਿੱਲੀ ਦੇ ਵਿੱਚ ਕਹਿੰਦਾ ਹੈ ਕਿ ਅਸੀਂ ਤੁਹਾਨੂੰ ਪਾਣੀ ਲਿਆ ਕੇ ਦੇਵਾਂਗੇ ਪੰਜਾਬ ਤੋਂ, ਹਿਮਾਚਲ ਤੋਂ, ਸਤਲੁਜ ਦਾ, ਦੂਜੇ ਦਰਿਆਵਾਂ ਦਾ, ਰਾਵੀ ਦਾ, ਬਿਆਸ ਦਾ। ਜਦੋਂ ਪਤਾ ਲੱਗਿਆ ਵੀ ਹਿਮਾਚਲ ਦਿੱਲੀ 'ਚੋਂ ਸਾਫ਼ ਹੋ ਗਏ, ਹਰਿਆਣੇ 'ਚੋਂ ਸਾਫ਼ ਹੋ ਗਏ, ਬਚਿਆ ਖੁਚਿਆ ਪੰਜਾਬ ਹੈ, ਤੇ ਇਹਨਾਂ ਨੇ ਇੱਕ ਡਰਾਮਾ ਖੇਡਿਆ। ਮੈਂ ਮਾਨ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜਨਾਬ, ਜਿਹੜਾ 4 ਅਪ੍ਰੈਲ ਤੋਂ 4000 ਕਿਊਸਕ ਪਾਣੀ ਤੁਸੀਂ ਛੱਡਿਆ ਵਾਧੂ ਹਰਿਆਣੇ ਨੂੰ, ਉਹ ਕਿਹਦੇ ਕਹਿਣ ਤੇ ਛੱਡਿਆ? ਕਿਉਂ ਦੱਸਿਆ, ਪੁੱਛਿਆ? ਜਦੋਂ 2020 ਦੇ ਵਿੱਚ ਇਹ ਜਿਹੜਾ ਕਾਨੂੰਨ ਆਉਂਦਾ, ਡੈਮ ਸੇਫਟੀ ਕਾਨੂੰਨ ਬਣਦਾ, ਤੁਸੀਂ 3 ਸਾਲ 3.5 ਸਾਲ ਹੋ ਗਏ ਸਰਕਾਰ ਨੂੰ ਤੁਹਾਡੀ ਨੂੰ, ਕੋਈ ਉਹਦੇ ਖਿਲਾਫ ਤੁਸੀਂ ਕੋਈ ਚਾਰਾਜੋਈ ਕੀਤੀ, ਕੋਈ ਹਾਈ ਕੋਰਟ, ਕੋਈ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ, ਕੋਈ ਹੋਰ ਕੁਝ ਕੀਤਾ? ਸਿਰਫ ਆ ਡਰਾਮਾ ਰਚਣ ਦੇ ਲਈ ਕਿ ਅਸੀਂ ਬਸ ਹੁਣ ਵਾਹ ਵਾਹ ਕਰਾ ਲਈਏ, ਕਿਉਂਕਿ ਸਿੱਖਿਆ ਕ੍ਰਾਂਤੀ ਦੀ ਫੂਕ ਨਿਕਲ ਗਈ ਇਹਨਾਂ ਦੀ, ਆ ਨਸ਼ਿਆਂ ਵਿਰੁੱਧ ਯੁੱਧ ਉਹਦੀ ਫੂਕ ਨਿਕਲ ਗਈ। ਇਹਨਾਂ ਨੇ ਸੋਚਿਆ ਵੀ ਆਹ ਹੁਣ ਮੌਕਾ ਹੈ, ਤੇ ਜਿਵੇਂ ਕੈਪਟਨ ਦੇ ਬੋਰਡ ਲਾ ਕੇ ਸੀਗੇ ਥਾਂ ਥਾਂ ਪੰਜਾਬ ਤੇ ਕਿ ਪਾਣੀਆਂ ਦਾ ਰਾਖਾ ਕੈਪਟਨ, ਹੁਣ ਭਾਈ ਸਾਹਿਬ ਇਹ ਨੇ ਸ਼ੁਰੂ ਕਰਤਾ। ਆਹ ਤੁਹਾਨੂੰ ਦਿਖਾਉਣਾ ਮੈਂ, ਆ ਜਨਾਬ ਦੀਆਂ ਰੀਲਾਂ ਬਣਨੀਆਂ ਸ਼ੁਰੂ ਹੋ ਗਈਆਂ, ਹੁਣ ਇਹ ਚੈਨਲਾਂ ਤੇ ਚਲਾਇਆ ਜਾਇਆ ਕਰਨਗੀਆਂ। ਦੇਖ ਸੁਣ ਲਿਓ ਮਾੜਾ ਜਿਹਾ, ਧਿਆਨ ਨਾਲ ਦੇਖ ਲਿਓ। ਆਹ ਦੁਬਾਰਾ ਫੇਰ ਦੇਖ ਲਿਓ। ਹੁਣ ਮਾਨ ਸਾਹਿਬ ਦੀਆਂ ਰੀਲਾਂ ਆਉਣ ਲੱਗ ਗਈਆਂ ਕਿ ਮਾਨ ਸਾਹਿਬ BBMB Bhakra Beas ਦੇ ਉੱਤੇ ਜਾ ਕੇ ਡੈਮ ਦੇ ਉੱਤੇ ਤੇ ਪਾਣੀ ਰੋਕਤਾ, ਕਹਿੰਦੇ ਜੀ ਆਹ ਚੱਕੋ ਜੀ, ਐ ਫੱਟਾ ਸਿੱਟ ਰਹੇ ਆ ਵੀ ਲਓ ਜੀ ਮਾਨ ਸਾਹਿਬ ਨੇ ਕਮਾਲ ਕਰਤੀ। ਹੁਣ ਰੀਲਾਂ ਚੱਲਣਗੀਆਂ, ਬੋਰਡ ਲੱਗਣਗੇ ਪੰਜਾਬ ਦੇ ਵਿੱਚ, ਪਾਣੀਆਂ ਦਾ ਰਖਵਾਲਾ ਪੰਜਾਬ ਦਾ ਪੁੱਤਰ ਭਗਵੰਤ ਸਿੰਘ ਮਾਨ। ਹੁਣ ਇਹ ਡਰਾਮਾ ਸ਼ੁਰੂ ਹੋ ਜਾਣਾ। ਸੋ ਭਰਾਵੋ, ਮਸਲਾ ਪੰਜਾਬ ਦੇ ਲੋਕੋ, ਇਹ ਅਸੀਂ ਜਿੰਨਾ ਚਿਰ ਇਹਨੂੰ ਸਮਝਦੇ ਨਹੀਂ ਨਾ ਕਹਾਣੀ ਨੂੰ ਵੀ ਪੰਜਾਬ ਨੂੰ ਕਿਵੇਂ ਸੈਂਟਰ ਨੇ, ਜਿਹੜੀ ਮਰਜ਼ੀ ਸਰਕਾਰ ਹੋਵੇ ਸੈਂਟਰ 'ਚ, ਅੱਜ ਬੀਜੇਪੀ ਆ, ਪਹਿਲਾਂ ਕਾਂਗਰਸ ਸੀ, ਹਮੇਸ਼ਾ ਪੰਜਾਬ ਨਾਲ ਧੱਕਾ ਹੁੰਦਾ ਹੀ ਤੁਰਿਆ ਆ।
ਪਰ ਅੱਜ ਵੀ ਲੋਕਾਂ ਨੂੰ ਅਸਲ ਗੱਲ ਦੱਸਣ ਦੀ ਬਜਾਏ, ਅਸਲ ਮੁੱਦੇ ਤੇ ਲੜਨ ਦੀ ਬਜਾਏ ਇੱਧਰ ਨਹੀਂ ਉੱਧਰਲੀਆਂ ਮਾਰਦੇ ਫਿਰਦੇ ਆ। ਬੂੰਦ ਨਹੀਂ ਦੇਣੀ, ਕੁਰਬਾਨੀਆਂ ਕਰ ਦਿਆਂਗੇ, ਪੰਜਾਬੀ ਬਹੁਤ ਘੈਂਟ ਹੁੰਦੇ ਆ, ਅੱਜ ਦਾ ਨੱਕੇ ਵੱਢਣ ਪਿੱਛੇ ਬੰਦਾ ਮਾਰ ਦਿੰਦੇ ਆ। ਅਸਲ ਭਗਵੰਤ ਦਾ ਜ਼ੋਰ ਇੱਕੋ ਹੀ ਗੱਲ 'ਚ ਲੱਗਿਆ ਕਿ ਵਿਰੋਧੀਆਂ ਨੂੰ ਨੀਵਾਂ ਕਿਵੇਂ ਦਿਖਾਉਣਾ। ਦੇਖੋ ਕਿੰਨਾ ਹੰਕਾਰ ਝਲਕਦਾ ਬੰਦੇ ਦੀਆਂ ਗੱਲਾਂ 'ਚੋਂ, ਵਿਧਾਨ ਸਭਾ 'ਚ ਕਿਵੇਂ ਬੋਲਦਾ ਹੈ ਨਾ, ਕਿਸ ਤਰੀਕੇ ਨਾਲ ਵਿਰੋਧੀ ਧਿਰ ਦੇ ਜਿਹੜੇ ਬੰਦੇ ਨੇ, ਲੀਡਰ ਨੇ, ਉਹਨਾਂ ਨੂੰ ਕਿਵੇਂ ਬੋਲਿਆ ਜਾ ਰਿਹਾ। ਕਾਰਨ ਕੀ? ਮੈਂ ਤੁਹਾਨੂੰ ਦੱਬ ਕੇ ਰੱਖਣਾ, ਤੁਹਾਨੂੰ ਨੀਵਾਂ ਦਿਖਾਉਣਾ, ਮੈਂ ਆਪਣੇ ਆਪ ਨੂੰ ਘੈਂਟ ਦਿਖਾਉਣਾ, ਮੈਂ ਬਹੁਤ ਘੈਂਟ ਹਾਂ। ਮੰਨਦੇ ਹਾਂ ਕਾਂਗਰਸੀ ਬਹੁਤ ਵੱਡੇ ਦੋਸ਼ੀ ਨੇ, ਗਦਾਰ ਨੇ, ਮੰਨਦੇ ਹਾਂ ਬਾਦਲਾਂ ਨੇ ਬਹੁਤ ਵੱਡੀਆਂ ਗਦਾਰੀਆਂ ਕੀਤੀਆਂ ਨੇ ਪੰਜਾਬ ਨਾਲ, ਪੰਜਾਬ ਦੇ ਹੱਕਾਂ ਨੂੰ ਲੈ ਕੇ। ਕਦੇ ਕੋਈ ਰਾਜਧਾਨੀ ਬਾਰੇ ਬੋਲਿਆ ਅੱਜ ਤੱਕ? ਨਹੀਂ, ਉੱਥੇ ਚੁੱਪ ਆ ਨਵੀਂ। ਪਰ ਜਿਹੜਾ ਤੂੰ ਕੰਮ ਕਰ ਰਿਹਾ, ਤੂੰ ਕਹਿੰਦਾ ਕਿ ਕਾਂਗਰਸੀਆਂ ਨੇ ਕੰਡੇ ਬੀਜੇ, ਮੰਨਦੇ ਹਾਂ ਕੰਡੇ ਬੀਜੇ, ਅੱਜ ਤੱਕ ਚੁਗੇ ਨਹੀਂ ਗਏ। ਪਰ ਮਾਨ ਸਾਹਿਬ, ਜਿਹੜੇ ਤੂੰ ਖੂਹ ਪੱਟ ਰਿਹਾ ਪੰਜਾਬ ਦੇ ਅੱਗੇ, ਜਿਹੜੇ ਖਾਤੇ ਤੂੰ ਪੱਟ ਰਿਹਾ ਪੰਜਾਬ ਦੇ ਵਿੱਚ, ਇਹ ਵੀ ਬਹੁਤ ਵੱਡਾ ਖਮਿਆਜਾ ਇਹਨੂੰ ਪੰਜਾਬ ਨੂੰ ਭੁਗਤਣਾ ਪੈਣਾ, ਕਿ ਤੂੰ ਕੇਂਦਰ ਦੇ ਹੱਥਾਂ 'ਚ ਖੇਡ ਰਿਹਾ, ਉਹਨਾਂ ਦੀ ਕਠਪੁਤਲੀ ਬਣ ਕੇ ਤੂੰ ਨੱਚ ਰਿਹਾ, ਜੋ ਉਹ ਕਰਾਉਂਦੇ ਨੇ। ਆਹ ਹੁਣ ਤੂੰ ਨਵਾਂ ਅੱਜ ਫਰਮਾਨ ਜਾਰੀ ਕਰਤਾ ਕਿ ਪੰਜਾਬ 'ਚ ਕੋਈ ਧਰਨਾ ਨਹੀਂ ਲੱਗੂ, ਕੋਈ ਮੁਜ਼ਾਹਰਾ ਨਹੀਂ ਲੱਗੂਗਾ ਹੋਊਗਾ। ਹਰ ਬੰਦੇ ਦਾ ਇੱਕ, ਹਰ ਇਨਸਾਨ ਦਾ, ਕਿਸੇ ਸੰਸਥਾ ਦਾ ਇੱਕ ਹੱਕ ਹੈ ਕਿ ਉਹ ਸ਼ਾਂਤਮਈ ਤਰੀਕੇ ਨਾਲ ਆਪਣਾ ਰੋਸ ਜ਼ਾਹਰ ਕਰ ਸਕਦਾ। ਤੂੰ ਉਹਦੇ ਖਿਲਾਫ ਵੀ ਫਰਮਾਨ ਜਾਰੀ ਕਰਤੇ, ਕਿਸਾਨ ਆਗੂ ਘਰਾਂ ਦੇ ਵਿੱਚ ਨਜ਼ਰਬੰਦ ਕਰਤੇ, ਥਾਂ ਥਾਂ ਤੇ ਪੁਲਿਸ ਖੜਾ ਦਿੱਤੀ ਚੱਪੇ ਚੱਪੇ ਤੇ ਕਿ ਅਸੀਂ ਕਿਸੇ ਨੂੰ ਜਾਣ ਨਹੀਂ ਦੇਣਾ ਸ਼ੰਭੂ ਵੱਲ। ਸ਼ੰਭੂ ਕਿਉਂ ਜਾਣਾ ਚਾਹੁੰਦੇ ਆ ਪਤਾ ਕਿਸਾਨ? ਕਿਉਂਕਿ ਕਿਸਾਨਾਂ ਦੀਆਂ ਕਈ ਲੱਖਾਂ ਦੀਆਂ ਟਰਾਲੀਆਂ ਚੋਰੀਆਂ ਕੀਤੀਆਂ ਤੁਹਾਡੇ ਬੰਦਿਆਂ ਨੇ। ਤੁਹਾਡੇ ਇੱਕ MLA ਦਾ ਗੁਰਲਾਲ ਸਿੰਘ ਘਨੌਰ ਦਾ ਨਾਮ ਬੋਲਿਆ ਉਹ 'ਚ ਕਿ ਉਹਨਾਂ ਦੇ ਬੰਦਿਆਂ ਨੇ ਟਰਾਲੀਆਂ ਚੋਰੀ ਕੀਤੀਆਂ। ਕਿਸਾਨ ਕਹਿੰਦੇ ਸਾਡਾ ਜਿੰਨਾ ਸਮਾਨ ਚੋਰੀ ਹੋਇਆ, ਸਾਡੀਆਂ ਟਰਾਲੀਆਂ ਚੋਰੀ ਹੋਈਆਂ, ਅਸੀਂ ਉਹਦੇ ਲਈ ਸ਼ੰਭੂ ਜਾਣਾ ਚਾਹੁੰਦੇ ਹਾਂ, ਥਾਣੇ ਮੂਹਰੇ ਜਾਣਾ ਚਾਹੁੰਦੇ ਹਾਂ। ਪਰ ਤੂੰ ਉਹ ਵੀ ਕਹਿਤਾ ਕਿ ਨਹੀਂ, ਕੋਈ ਧਰਨਾ ਨਹੀਂ, ਕੋਈ ਮੁਜ਼ਾਹਰਾ ਨਹੀਂ। ਬਹਾਨਾ ਤੂੰ ਕੀ ਲੈ ਰਿਹਾ ਕਿ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਜਦੋਂ ਤੁਸੀਂ ਧਰਨੇ ਲਾਉਂਦੇ ਰਹੇ ਹੋ, ਮੁਜ਼ਾਹਰੇ ਕਰਦੇ ਰਹੇ ਹੋ ਕੇਜਰੀਵਾਲ ਚੱਕੇ ਵੇਲੇ, ਜਾਂ ਜਦੋਂ ਤੁਹਾਡੇ ਦੂਜੇ ਤੀਜੇ ਲੀਡਰ ਚੱਕੇ ਆ ਦਿੱਲੀ ਦੇ ਵਿੱਚ, ਤੁਸੀਂ ਸੜਕਾਂ ਤੇ ਉਤਰਦੇ ਰਹੇ, ਤੁਸੀਂ ਕੀ ਕਰਦੇ ਰਹੇ ਹੋ? ਜਿਹੜੀ ਪਾਰਟੀ ਨਿਕਲੀ ਧਰਨਿਆਂ ਚੋਂ ਆ, ਉਹ ਪਾਰਟੀ ਅੱਜ ਕਦੇ ਧਰਨਾ ਨਹੀਂ ਲਾਉਣ ਦੇਣਾ। ਉਹ ਬੰਦਾ ਕਹਿੰਦਾ, ਜਿਹੜਾ ਬੰਦਾ ਕਦੇ ਕਿਸਾਨਾਂ ਦੇ ਧਰਨਿਆਂ 'ਚ ਵੱਡੇ ਵੱਡੇ ਬੋਰਡ ਲੈ ਕੇ ਬੈਠਾ ਹੁੰਦਾ ਸੀਗਾ, ਤਖਤੀਆਂ ਫੜ ਕੇ, ਝੰਡੇ ਫੜ ਕੇ ਕਿਸਾਨਾਂ ਦੇ, ਕਿ ਮੈਂ ਕਿਸਾਨਾਂ ਦਾ ਪੁੱਤ ਹਾਂ, ਮੈਂ ਨਾਲ ਹੈ, ਉਹ ਅੱਜ ਕਹਿੰਦਾ ਕਿਸਾਨੋਂ ਤੁਹਾਨੂੰ ਘਰੋਂ ਵੀ ਨਿਕਲਣ ਦੇਣਾ।
ਪਰ ਨਹੀਂ, ਸਾਡੇ ਲੋਕ ਨਹੀਂ ਸਮਝਣਗੇ। ਬਾਰ-ਬਾਰ ਮੈਨੂੰ ਆਪਣੇ ਪੰਜਾਬ ਦੇ ਲੋਕਾਂ ਦੇ ਗੁੱਸਾ ਇਸ ਕਰਕੇ ਆਉਂਦਾ ਕਿ ਲੋਕੋ ਨਹੀਂ, ਤੁਸੀਂ ਮੁੱਦਿਆਂ ਨੂੰ ਨਾ ਕਦੇ ਪਹਿਲਾਂ ਸਮਝਿਆ, ਨਾ ਕਦੇ ਹੁਣ ਸਮਝਣਾ। ਤੁਸੀਂ ਸਿਰਫ ਤੇ ਸਿਰਫ, ਸਿਰਫ ਤੇ ਸਿਰਫ ਮੌਕੇ ਤੇ ਹਾਲਾਤ ਦੇਖਦੇ ਹੋ। ਧੜੇ ਤੁਹਾਨੂੰ ਪਿਆਰੇ ਹੋ ਜਾਂਦੇ ਆ, ਆਪਣੇ ਹਿੱਤ ਤੁਹਾਨੂੰ ਪਿਆਰੇ ਹੋ ਜਾਂਦੇ ਆ, ਲਾਲਚ ਤੁਹਾਡੇ ਅੱਗੇ ਆ ਜਾਂਦੇ ਆ। ਤੁਸੀਂ ਨਾ ਪਾਣੀ ਦੀ ਗੱਲ, ਨਾ ਕਿਸੇ ਕਿਸਾਨੀ ਦੀ ਗੱਲ, ਨਾ ਮਜ਼ਦੂਰਾਂ ਦੀ ਗੱਲ, ਕਿਸੇ ਹੱਕ ਦੀ ਗੱਲ ਤੁਸੀਂ ਨਹੀਂ ਕਰਦੇ। ਇਹਨਾਂ ਮੁੱਦਿਆਂ ਨਾਲ ਤੁਹਾਨੂੰ ਕੋਈ ਲੈਣਾ ਦੇਣਾ ਹੈ ਹੀ ਨਹੀਂ। ਤੁਸੀਂ ਇੱਕ ਬੂੰਦ ਪਾਣੀ ਨਹੀਂ ਜਾਣ ਦੇਣਾ ਕਹਿੰਦੇ ਅਸੀਂ। ਦੂਜੇ ਪਾਸੇ ਆ ਜਾਓ, ਜਿਹੜੀ ਬੂੰਦ ਬੂੰਦ ਪੰਜਾਬ ਦੀ ਤੁਸੀਂ ਜ਼ਹਿਰੀਲੀ ਕਰਤੀ ਪਾ ਕੇ ਕੈਮੀਕਲ, ਉਹ ਜੱਡਾ ਬੁੱਢਾ ਦਰਿਆ ਸਾਰਾ ਸਤਲੁਜ ਪੈਂਦਾ ਆ ਕੇ ਉਹ ਮਾਰ ਤੇ ਰਾਜਸਥਾਨ ਤੱਕ ਦੇ ਲੋਕ ਤੁਸੀਂ ਸਾਰੇ ਪੰਜਾਬ ਦੇ ਪਾਣੀਆਂ ਦਾ ਸੈਂਪਲ ਫੇਲ ਹੋ ਚੁੱਕਿਆ ਹੈ। ਨਵੀਂ ਫੈਕਟਰੀ ਲੱਗ ਰਹੀ ਹੈ ਭਗਵੰਤ ਸਿਆਂ ਤੇਰੀ ਸਰਕਾਰ ਦੇ ਵਿੱਚ ਚਮਕੌਰ ਸਾਹਿਬ ਦੀ ਧਰਤੀ ਦੇ ਉੱਤੇ। ਰਾਣਾ ਗੁਰਜੀਤ ਜਿਹੜੀ ਕਾਰਖਾਨੇ ਦਾ ਹਿੱਸੇਦਾਰ ਹੈ, ਕਾਂਗਰਸੀ ਬੰਦਾ, ਤੂੰ ਕਹਿੰਦਾ ਸੀ ਰਲੇ ਮਿਲੇ ਨਹੀਂ, ਰਲ ਮਿਲ ਕੇ ਗੇਮਾਂ ਖੇਡ ਰਹੇ ਆ। ਕੌਣ ਲਵਾ ਰਿਹਾ ਤੇਰਾ ਪ੍ਰਸ਼ਾਸਨ ਉੱਤੇ ਧੱਕੇ ਨਾਲ ਉੱਤੇ ਲੋਕਾਂ ਨੂੰ ਦਬਕਾ ਰਿਹਾ ਸੀਗਾ। ਜਿਹੜੀਆਂ ਜ਼ਹਿਰਾਂ ਤੁਸੀਂ ਪਾਣੀ 'ਚ ਪਾਤੀਆਂ, ਲੋਕ ਮਰ ਰਹੇ, ਉਹਦੇ ਬਾਰੇ ਵੀ ਗੱਲ ਕਰ ਲਓ। ਸੋ ਡਰਾਮਿਆਂ ਦੀ ਸਰਕਾਰ ਹੈ ਇਹ। ਦੇਖਦੇ ਵੀ 2-4 ਦਿਨ ਸੋਸ਼ਲ ਮੀਡੀਆ ਤੇ ਡਰਾਮਾ ਕਿਹੜਾ ਚੱਲੂਗਾ, ਉਹ ਸੂਫਾ ਛੱਡ ਦਿੰਦੇ ਆ, ਉਹ ਗੱਲ ਜੀ ਛੱਡ ਦਿੰਦੇ ਆ, ਲੋਕ ਉਧਰ ਉਲਝੇ ਰਹਿੰਦੇ ਆ। ਅਸਲ ਮੁੱਦੇ ਤੇ ਨਾ ਭਰਾਵੋ ਇਹ ਆਉਣ ਅੱਜ, ਨਾ ਆਉਣ ਇਹ ਕੱਲ੍ਹ, ਇਧਰ ਨੂੰ ਧਿਆਨ ਹੀ ਕੋਈ ਨਹੀਂ। ਉਹ ਇਹਨਾਂ ਦਾ ਇੱਕ ਬਾਘੇ ਪੁਰਾਣੇ ਦਾ MLA ਆ ਸੁਖਾਨੰਦ ਵਾਲਾ, ਉਹ ਕਹਿੰਦਾ ਜੀ ਆ BBMB ਵਾਲੀ ਜੀ ਆ ਕਾਪੀ ਪਾੜ ਰਿਹਾ ਜੀ ਮੈਂ। ਕਾਪੀਆਂ ਪਾੜਨ ਨਾਲ ਕੀ ਹੋ ਜਾਊਗਾ? ਉਹੀ ਡਰਾਮੇ ਕਰੀ ਜਾਂਦਾ ਜਾਂ ਹੋਰ ਉਹਨਾਂ ਦੇ ਇੱਕ ਦੋ MLA ਉਹੀ ਡਰਾਮੇ ਕਰੀ ਜਾਂਦੇ ਆ। ਐ ਨਹੀਂ ਕੋਈ ਕਾਪੀਆਂ ਕੂਪੀਆਂ ਪਾੜਨ ਨਾਲ ਹੱਲ ਹੋਣੇ। ਅਗਲੇ ਨੇ ਮਾੜੀ ਜਿਹੀ ਘੁਰਕੀ ਦਿੱਤੀ, ਅਗਲੇ ਚੱਕ ਕੇ ਕੋਰਟ 'ਚ ਲੈ ਗਏ ਕੰਮ ਵੀ ਤੁਸੀਂ ਉੱਥੇ ਪੁਲਿਸ ਕਿਵੇਂ ਲਾਈ ਹੈ, ਤੇ ਨਾਲ ਨਾਲ ਮੁੱਖ ਮੰਤਰੀ ਦਾ ਬਿਆਨ ਆ ਗਿਆ ਪੁਲਿਸ ਆਈ ਪਿੱਛੇ ਹਟਾ ਲਈ। ਕੱਲ੍ਹ ਨੂੰ ਸੁਪਰੀਮ ਕੋਰਟ ਨੇ ਕਹਿੰਦਾ ਵੀ ਬੰਦੇ ਦੇ ਪੁੱਤ ਬਣ ਕੇ ਪਾਣੀ ਛੱਡੋ ਓਏ, ਦੇਖਦਾ ਫਿਰ ਲੱਤਾਂ 'ਚ ਕਿੰਨੀ ਕੁ ਜਾਨ ਹੈ, ਤੁਸੀਂ ਲੜ ਪਓਗੇ ਉੱਥੇ ਜਾ ਕੇ ਖੜ ਜਾਓਗੇ ਫਿਰ ਨਾ। ਠੀਕ ਹੈ, ਸੁਪਰੀਮ ਕੋਰਟ ਨੇ ਕਹਿਤਾ ਹੀ ਛੱਡਣਾ ਪੈਣਾ ਪਾਣੀ। ਪਾਣੀ ਤਾਂ ਤੁਸੀਂ ਪਹਿਲਾਂ ਹੀ ਛੱਡ ਰਹੇ ਹੋ, ਇੱਕ ਤਰੀਕੇ ਨਾਲ ਤੁਸੀਂ ਮੰਨ ਚੁੱਕੇ ਹੋ ਇਹ ਗੱਲ। ਸਾਰੀਆਂ ਪਾਰਟੀਆਂ, ਬਾਦਲ, ਕਾਂਗਰਸੀ, BJP ਤੇ ਆ ਜਿਹੜਾ ਬੌਕਰ ਪਾਰਟੀ ਵਾਲੇ, ਤੁਸੀਂ ਇਹ ਮੰਨ ਚੁੱਕੇ ਹੋ, ਇਸ ਗੱਲ ਤੇ ਮੋਹਰ ਲਾ ਚੁੱਕੇ ਹੋ ਵੀ ਜਿਹੜਾ ਪਾਣੀ ਜਾ ਰਿਹਾ ਬਾਕੀ ਸੂਬਿਆਂ ਨੂੰ ਸਹੀ ਜਾ ਰਿਹਾ ਜੀ, ਕੋਈ ਗੱਲ ਨਹੀਂ ਜਾਣ ਦਿਓ ਜੀ, ਉਹਦੇ ਸਾਡੀ ਸਹਿਮਤੀ ਆ, ਕੋਈ ਗੱਲ ਨਹੀਂ ਜਾਣ ਦਿਓ। ਦੂਜੇ ਪਾਸੇ ਕਹਿੰਦਾ ਪੰਜਾਬ ਕੋਲੇ ਪਾਣੀ ਹੈ ਨਹੀਂ।
ਇਹ ਦੋਗਲੀ ਨੀਤੀ ਨਾ ਅਪਣਾਓ, ਸਹੀ ਮੁੱਦੇ ਤੇ ਆਓ, ਸਿੱਧਾ ਹੋ ਕੇ ਸੈਂਟਰ ਦੀ ਅੱਖ 'ਚ ਅੱਖ ਪਾਈ ਗੱਲ ਕਹੋ ਵੀ ਜੇ ਦੁਨੀਆ ਦੇ ਵਿੱਚ, ਜੇ ਭਾਰਤ ਦੇ ਵਿੱਚ ਪਾਣੀਆਂ ਦੀ ਵੰਡ ਰੈਪਨ ਸਿਧਾਂਤ ਦੇ ਮੁਤਾਬਕ ਤੇ ਪੰਜਾਬ ਦੀ ਵੰਡ ਕਿਉਂ ਨਹੀਂ, ਪੰਜਾਬ ਦਾ ਪਾਣੀ ਕਿਉਂ ਲੁੱਟਿਆ, ਤੇ ਆ ਕੇ ਗੱਲ ਕਰੋ। ਉਹ ਤੁਸੀਂ ਪੈਰਾਂ 'ਚ ਬੈਠ ਜਾਂਦੇ ਹੋ ਜਾ ਕੇ, ਉਹਨਾਂ ਦੇ ਹੱਥਾਂ 'ਚ ਖੇਡਦੇ ਹੋ ਜਾ ਕੇ। ਸੋ ਪੰਜਾਬ ਦੇ ਲੋਕੋ, ਮੁੱਦਾ ਗੰਭੀਰ ਆ। ਸਾਡੇ ਕੋਲ 10-15 ਸਾਲ ਦਾ ਪਾਣੀ ਹੈ। ਅੱਜ ਬੋਲੀ ਵੀ ਜਾਂਦੇ ਸੀ ਕਈ ਲੀਡਰ ਉੱਥੇ ਵਿਧਾਨ ਸਭਾ 'ਚ ਕਿ 14-15 ਸਾਲ ਦਾ ਪਾਣੀ ਹੈ ਜੀ, ਪਾਣੀ ਮੁੱਕ ਰਿਹਾ। ਕਰ ਕੀ ਰਹੇ ਹੋ? ਗੱਲਾਂ ਹੀ ਆ ਗੱਲਾਂ, ਜੋ ਮਰਜ਼ੀ ਕੜਾਹ ਬਣਾਈ ਜਾਓ। ਜਿਸ ਤਰੀਕੇ ਨਾਲ ਪੰਜਾਬ ਦਾ ਪਾਣੀ ਮੁੱਕ ਰਿਹਾ, ਜਿਸ ਤਰੀਕੇ ਨਾਲ ਪੰਜਾਬ ਦਾ ਪਾਣੀ ਜ਼ਹਿਰੀਲਾ ਕਰ ਦਿੱਤਾ ਗਿਆ, ਜਿਸ ਤਰੀਕੇ ਨਾਲ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ, ਪੰਜਾਬ ਦੀ ਭੂਗੋਲਿਕ ਸਥਿਤੀ ਬਦਲੀ ਜਾ ਰਹੀ ਆ, ਅਸੀਂ ਘੱਟ ਗਿਣਤੀ 'ਚ ਹੋਣ ਜਾ ਰਹੇ ਹਾਂ। ਉਹ ਜਿੱਥੇ ਤੁਸੀਂ ਅੱਜ ਬੈਠੇ ਹੋ ਨਾ ਵਿਧਾਨ ਸਭਾਵਾਂ ਦੇ ਵਿੱਚ, ਜਿਹੜੀਆਂ ਕੁਰਸੀਆਂ ਤੁਸੀਂ ਬੈਠੇ ਆ, ਖੜ੍ਹ ਜਾਓ 5 ਸਾਲ 10 ਸਾਲ, ਤੁਸੀਂ ਇੱਥੇ ਬੋਲਣ ਜੋਗਰੇ ਵੀ ਨਹੀਂ ਰਹਿਣੇ, ਇੱਥੇ ਕੋਈ ਹੋਰ ਆ ਕੇ ਬਹਿ ਜਾਣੇ ਆ। ਫਿਰ ਪਾਈ ਜਾਓ ਰੌਲਾ ਬਾਹਰ ਖੜ੍ਹ ਕੇ ਕਿਤੇ, ਕਿਉਂਕਿ ਤੁਸੀਂ ਹਮੇਸ਼ਾ ਪੰਜਾਬ ਦੀ ਪਿੱਠ ਛੁਰਾ ਹੀ ਮਾਰਨਾ, ਉਹ ਮਾਰ ਰਹੇ ਹੋ, ਗਦਾਰੀਆਂ ਕਰ ਰਹੇ ਹੋ। ਸਵਾਏ ਰੌਲਾ ਪਾਉਣ ਤੋਂ ਅੰਦਰ ਤੁਹਾਡੇ ਖੋਟ ਹੈ, ਬੇਈਮਾਨੀ ਆ। ਉੱਤੋਂ ਤੁਸੀਂ ਲੋਕਾਂ ਨੂੰ ਦਿਖਾਉਣਾ ਕਿ ਅਸੀਂ ਬਹੁਤ ਪੰਜਾਬ ਦੇ ਹਮਦਰਦੀ ਲੋਕ ਹਾਂ। ਸਮਝੋ ਲੋਕੋ, ਸਮਝੋ ਯਾਰ, ਕਹਾਣੀ ਨੂੰ ਸਮਝੋ। ਇਕੱਠੇ ਹੋ ਕੇ ਇਹਨਾਂ ਮੁੱਦਿਆਂ ਤੇ ਵਿਚਾਰ ਚਰਚਾ ਕਰਕੇ ਅਸੀਂ ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ ਉਹਨਾਂ ਨੂੰ ਸੁਝਾਅ ਦੇਣਾ ਚਾਹੁੰਦਾ ਕਿ ਜਿੱਥੇ ਤੁਸੀਂ ਫਸਲਾਂ ਲਈ ਲੜ ਰਹੇ ਹੋ, ਹੋਰ ਮੁੱਦਿਆਂ ਲਈ ਲੜ ਰਹੇ ਹੋ, ਪਾਣੀਆਂ ਦੇ ਮੁੱਦੇ ਤੇ ਵੀ ਸਾਨੂੰ ਲੜਨ ਦੀ ਲੋੜ ਆ, ਖੜਨ ਦੀ ਲੋੜ ਹੈ, ਇਹਨਾਂ ਮੁੱਦਿਆਂ ਤੇ ਵਿਚਾਰਾਂ ਕਰਨ ਦੀ ਲੋੜ ਹੈ, ਲੋਕਾਂ 'ਚ ਜਾਣ ਦੀ ਲੋੜ ਹੈ, ਲੋਕਾਂ ਨੂੰ ਇਸ ਮੁੱਦੇ ਤੇ ਸਮਝਾਉਣ ਦੀ ਲੋੜ ਹੈ ਕਿ ਅਸਲ ਮੁੱਦਾ ਹੈ ਕੀ ਹੈ। ਪਰ ਅੱਜ ਲੋਕਾਂ ਨੇ ਕਹਤਾ ਦੇਖਿਓ ਜੀ, ਆਹ ਸਾਡੇ ਲੋਕ ਤਾਂ ਹੀ ਖੁਸ਼ ਹੈ, ਦੇਖਿਆ ਭਗਵੰਤ ਮਾਨ ਨੇ ਕਿਵੇਂ ਬਾਜਵੇ ਨੂੰ ਠੋਕਿਆ, ਗੱਲ ਨਹੀਂ ਆਉਣ ਦਿੱਤੀ। ਉਹ ਜਦੋਂ ਚੱਲਦਾ ਸਾਰਾ ਸੀਨ ਇਹਨਾਂ ਦਾ, ਉਹ ਕੈਮਰਾ ਇਹਨਾਂ ਦੇ ਬੰਦਿਆਂ ਤੇ ਹੁੰਦਾ। ਦੇਖਿਆ ਕਦੇ ਵਿਧਾਨ ਸਭਾ ਦੇਖਿਆ ਕਰੋ, ਜਿੰਨਾ ਮੀਡੀਆ ਦਾ ਫੋਕਸ ਕੈਮਰਾ ਹੁੰਦਾ ਉਹ ਸਾਰਾ ਇਹਨਾਂ ਦੇ ਬੰਦਿਆਂ ਤੇ ਹੁੰਦਾ ਹੈ। ਵਿਰੋਧੀ ਨੂੰ ਦਿਖਾਉਂਦੇ ਹੀ ਨਹੀਂ, ਇਕੱਲੀ ਆਵਾਜ਼ ਹੀ ਸੁਣਦੀ ਹੈ। ਇਹ ਕਹਿੰਦੇ ਅਸੀਂ ਤਾਂ ਬਹੁਤ ਪਾਰਦਰਸ਼ਤਾ ਨਾਲ ਕੰਮ ਕਰ ਰਹੇ ਹਾਂ, ਡੈਮੋਕ੍ਰੇਸੀ, ਇਹ ਲੋਕਤੰਤਰ, ਇਹ ਧੱਕਾ ਕਹਿੰਦੇ ਆ, ਇਹ ਦਿੱਲੀ ਧੱਕਾ ਕਰਦੇ ਆ ਸਾਡੇ ਬੰਦਿਆਂ ਨੂੰ, ਪਰਚੇ ਦਿੰਦੀ ਹੈ। ਤੁਸੀਂ ਕੀ ਕਰ ਰਹੇ ਹੋ ਪੰਜਾਬ 'ਚ? ਸੋ ਮੁੱਦੇ ਨੂੰ ਸਮਝੋ। ਅੱਜ ਗੱਲ ਮੇਰੀ ਲਿਖ ਲਓ ਪੰਜਾਬੀਓ, ਜਿਹੜਾ ਮਤਾ ਇਹਨਾਂ ਨੇ ਪਾਇਆ ਕੱਖ ਨਿਕਲਣਾ ਕੱਖ, ਜੇ ਡੱਕਾ ਵੀ ਨਿਕਲਿਆ ਉਹਨੂੰ ਨੀਵੇਂ ਥਾਂ ਬਹਾ ਦੋ ਵੀ ਹਾਂ ਭਾਈ ਮਤਾ ਪਾਤਾ ਸੀਗਾ ਤੇ ਇਹ ਤਾਂ ਬਹੁਤ ਕੁਛ ਕਰ ਗਏ, ਕੱਖ ਨਹੀਂ ਹੋਣਾ। ਬਸ ਲੋਕਾਂ ਦੀਆਂ ਅੱਖਾਂ ਪੂੰਝਤੀਆਂ, ਆਪਦੀ ਪਿੱਠ ਥਪਾ ਲੈਣੀ ਹੈ, ਥਪਾ ਲੈਣੀ ਹੈ, ਬੋਰਡ ਲਾ ਦੇਣੇ ਆ, ਮਸ਼ਹੂਰੀਆਂ ਚ ਕਰਾ ਦੇਣੀਆਂ, ਪਾਣਾ ਰਖਵਾਲਾ ਖਵਾ ਲੈਣਾ, ਤੈਨੂੰ ਵੋਟਾਂ 'ਚ ਵਰਤਣਾ ਵੀ ਦੇਖਿਆ ਮੈਂ ਤਾਂ ਐਂ ਕਰਤਾ ਸੀ, ਮਤਾ ਲਿਆਂਦਾ ਸੀ। ਮਤੇ ਦਾ ਭਾਈ ਸਾਹਿਬ ਬਹੁਤ ਆਏ ਆ, ਮਤਿਆਂ ਮੁੱਤਿਆਂ ਨਾਲ ਕੱਖ ਨਹੀਂ ਬਣਨਾ। ਬੰਦੇ ਦੇ ਪੁੱਤ ਬਣ ਕੇ ਜੇ ਲੱਤਾਂ ਜਾਨ ਆ ਨਾ, ਜੇ ਵਾਕਈ ਸਿਹਰਤ ਹੈਗੇ ਹੋ ਪੰਜਾਬ ਦੇ, ਮੈਦਾਨ 'ਚ ਉਤਰ ਕੇ ਲੜੋ।
ਆਓ ਲੋਕਾਂ ਨੂੰ ਦਿਓ ਸੱਦਾ ਵੀ ਆਓ ਪੰਜਾਬ ਦੇ ਲੋਕੋ, ਲੁੱਟੇ ਗਏ ਆਪਾਂ, ਪੱਟੇ ਗਏ। ਗੱਲ ਕਰੋ ਰਾਜਧਾਨੀ ਦੀ, ਗੱਲ ਕਰੋ ਪਾਣੀ ਦੀ, ਗੱਲ ਕਰੋ ਡੈਮਾਂ ਦੀ, ਗੱਲ ਕਰੋ ਹੈਡਵਰਕਸਾਂ ਦੀ, ਗੱਲ ਕਰੋ ਹੋਰ ਪੰਜਾਬ ਦੇ ਹੱਕਾਂ ਦੀ। ਪਰ ਉੱਥੇ ਆਪਾਂ ਨਹੀਂ ਕਰਨੀ, ਕਿਉਂਕਿ ਆਪਾਂ ਦਿੱਲੀ ਨਾਲ ਘਿਓ ਖਿੱਚਣੀ ਹੈ। ਉਹ ਜੋ ਕਹਿੰਦੇ ਆਪਾਂ ਉਹ ਲਾਗੂ ਕਰਨਾ। ਸਿੱਖਿਆ ਨੀਤੀ, ਤੂੰ ਮੈਂ ਉਹਦੇ ਵੀ ਕਿਹਾ ਸੀਗਾ, ਸਿੱਖਿਆ ਨੀਤੀ ਤੋਂ ਜਵਾਬ ਦੇ ਭਗਵੰਤ ਸਿਆਂ ਵੀ ਤੂੰ ਸਿੱਖਿਆ ਨੀਤੀ ਲਾਗੂ ਕਰਨ ਵਾਲਾ ਪੂਰੇ ਭਾਰਤ ਦੇ ਵਿੱਚੋਂ ਪਹਿਲਾ ਮੁੱਖ ਮੰਤਰੀ ਹੈ ਜਿਹਨੇ ਆਉਣ ਸਾਰ ਪੰਜਾਬ ਦੇ ਵਿੱਚ ਸੈਂਟਰ ਦੀ ਸਿੱਖਿਆ ਨੀਤੀ ਲਾਗੂ ਕੀਤੀ ਹੈ। ਤੂੰ ਕਹਿੰਦਾ ਕਿ ਮੈਂ ਤਾਂ ਬਹੁਤ ਘੈਂਟ ਬੰਦਾ, ਮੈਂ ਦਿੱਲੀ ਅੱਗੇ ਖੜ ਜਾਂਦਾ। ਤੂੰ ਸੈਂਟਰ ਦਾ ਉਹ ਸੋਧਿਆ ਹੋਇਆ ਕਾਨੂੰਨ ਜਿਹਦੇ ਤਹਿਤ ਪਾਣੀ 'ਚ ਕੈਮੀਕਲ ਜ਼ਹਿਰਾਂ ਪਾਉਣ ਵਾਲੇ ਬੰਦੇ ਨੂੰ 6 ਸਾਲ ਤੱਕ ਦੀ ਸਜ਼ਾ ਸੀ, ਉਹ 'ਚ ਹੁਣ ਇਕੱਲਾ 10 ਤੋਂ 15 ਲੱਖ ਦਾ ਜੁਰਮਾਨਾ ਰੱਖਿਆ ਗਿਆ। ਉਹ ਸਭ ਤੋਂ ਪਹਿਲਾਂ ਉਹ ਸੋਧਿਆ ਕਾਨੂੰਨ ਲਾਗੂ ਕਰਨ ਵਾਲਾ ਕੌਣ ਹੈ? ਤੂੰ ਬੰਦਾ ਪੰਜਾਬ 'ਚ। ਮਾਨ ਸਾਹਿਬ, ਦਿਓਗੇ ਜਵਾਬ ਇਸ ਗੱਲ ਦਾ? ਡਰਾਮੇ ਨਾ ਕਰ, ਦੁਨੀਆ ਸਮਝਦਾਰ ਹੈ। ਤੂੰ ਕਹਿੰਦਾ ਕਿ ਮੈਂ ਜੀ ਸੱਥਾਂ 'ਚੋਂ ਗੱਲ ਚੱਲਦੀ ਆ, ਸੱਥਾਂ 'ਚ ਬੈਠੇ ਜਿੱਥੇ ਗੱਲ ਚੱਲਦੀ ਹੈ, ਇਹ ਗੱਲ ਮੇਰੀ ਉੱਥੇ ਪਹੁੰਚ ਗਈ ਹੈ, ਜਦੋਂ ਉੱਥੇ ਮੈਂ ਜਾਊਂਗਾ। ਆ ਨਾ ਲੋਕਾਂ 'ਚ ਕਦੇ ਆਇਓ ਲੋਕਾਂ 'ਚ, 27 ਆਉਣ ਵਾਲੀ ਹੈ, ਆ ਜਾਓ ਲੋਕਾਂ 'ਚ, ਤੁਹਾਨੂੰ ਪਤਾ ਲੱਗ ਕਿੰਨੇ ਕੁ ਹਰਮਨ ਪਿਆਰੇ ਹਾਂ ਅਸੀਂ, ਜਾਂ ਕਿੰਨਾ ਕੁ ਅਸੀਂ ਪੰਜਾਬ ਲਈ ਕਰਦੇ ਹਾਂ। ਸੋ ਮਾਨ ਸਾਹਿਬ, ਰੱਬ ਦਾ ਵਾਸਤਾ, ਇਹ ਡਰਾਮਾ ਬਹੁਤ ਹੋ ਗਿਆ ਯਾਰ। ਇਹ ਚੁਟਕਲੇ, ਕਹਾਣੀਆਂ, ਦੂਜਿਆਂ ਦੇ ਤੰਜ ਕੱਸਣੇ, ਦੂਜਿਆਂ ਨੂੰ ਨੀਵਾਂ ਦਿਖਾਉਣਾ, ਇਹ ਛੱਡ ਦੇ ਯਾਰ, ਛੱਡ ਦੇ ਬਾਈ। ਮੁੱਦੇ ਤੇ ਆਓ, ਲੋਕਾਂ ਨੂੰ ਲੈ ਕੇ ਆਓ। ਇੱਕ ਨੌਜਵਾਨ ਲਿਖਦਾ, ਕਹਿੰਦਾ ਬਾਈ ਅੱਜ ਇੱਕ ਮੁੰਡਾ ਕਹੀ ਜਾਵੇ ਪਾਣੀਆਂ ਦਾ ਰਾਖਾ ਭਗਵੰਤ ਮਾਨ। ਹਾਂ, ਆਹੀ ਕੁਛ ਆ ਸਾਡੇ ਲੋਕਾਂ ਨੂੰ, ਬਸ ਆਹ ਚੱਲਦਾ ਸਾਡੇ ਲੋਕਾਂ ਦਾ। ਪਹਿਲਾਂ ਕੈਪਟਨ ਨੂੰ ਪਾਣੀਆਂ ਦਾ ਰਖਵਾਲਾ ਮੰਨੀ ਗਏ, ਜਾਂ ਮੈਨੂੰ ਦੱਸ ਦਿਓ ਵੀ ਜਿਹੜਾ ਮਤਾ ਕੈਪਟਨ ਨੇ ਲਿਆਂਦਾ ਸੀ ਉਹਦਾ ਵੱਟਿਆ ਗਿਆ ਕੁਛ? ਮਿਲਿਆ ਪੰਜਾਬ ਨੂੰ ਕੁਛ ਉਹ ਮਤੇ ਦਾ? ਹੱਲ ਹੋਇਆ ਮਸਲਾ? ਜਾਂ ਇਹਦਾ ਦੱਸ ਦਿਓ ਵੀ ਕੋਈ ਹੱਲ ਹੋਊਗਾ। ਡਰਾਮਾ ਹੋ ਗਿਆ ਬਸ, ਲੋਕਾਂ 'ਚ ਵਾਹ ਵਾਹ ਕਰਾਉਣੀ ਸ਼ੁਰੂ ਕਰਾ ਲਈ।